ਪਿੰਡ ਡਾਲ ਤੋਂ थाना ਖਾਲੜਾ ਦੀ ਪੁਲਿਸ ਵੱਲੋਂ ਦੋ ਨਸ਼ਾ ਤਸਕਰ ਗ੍ਰਿਫਤਾਰ 264 ਗ੍ਰਾਮ ਹੈਰੋਇਨ ਤੇ ਪਿਸਤਲ ਬਰਾਮਦ। थाना ਖਾਲੜਾ ਪੁਲਿਸ ਵੱਲੋਂ ਵੱਡੀ ਕਾਰਵਾਈ ਕਰਦਿਆਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 14 1 2026 ਨੂੰ ਗਸ਼ਤ ਦੌਰਾਨ ਪਿੰਡ ਡਾਲ ਨੇੜੇ ਪੁਲਿਸ ਪਾਰਟੀ ਨੇ ਮੋਟਰਸਾਈਕਲ ਤੇ ਸਵਾਰ ਦੋ ਵਿਅਕਤੀਆਂ ਨੂੰ ਰੋਕਿਆ। ਤਲਾਸ਼ੀ ਦੌਰਾਨ ਉਹਨਾਂ ਦੇ ਕਬਜ਼ੇ ਵਿੱਚੋਂ 264 ਗ੍ਰਾਮ ਹੈਰੋਇਨ ਇੱਕ ਗਲੌਕ ਪਿਸਟਲ ਮੈਗਜ਼ੀਨ ਦੋ ਮੋਬਾਈਲ ਫੋਨ ਤੇ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ ਫੜੇ ਗਏ ਦੋਸ਼ੀਆਂ ਦੀ ਪਛਾਣ ਸੰਦੀਪ ਸਿੰਘ ਉਰਫ ਮੰਗਾਵਾਸੀ ਕੇਮਕਰਨ ਅਤੇ ਆਕਾਸ਼ਦੀਪ ਸਿੰਘ ਉਰਫ ਕਾਸ਼ ਵਾਸੀ ਮੈਧੀਪੁਰ ਵਜੋਂ ਹੋਈ ਹੈ ਦੋਸ਼ੀਆਂ ਖਿਲਾਫ ਥਾਣਾ ਖਾਲੜਾ ਵਿਖੇ ਵਾਕਵਾਕ ਤਰਾਮਤ ਅਧ ਮਕਦਮਾ ਦਰਜ ਕਰਕੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਦੋਸ਼ੀਆਂ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਇਸ ਮੌਕੇ ਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ ਕੀ ਹੈ ਕਹਿਣਾ ਉਹ ਵੀ ਤੁਸੀਂ ਸੁਣੋ ਪੰਜਾਬ ਸਰਕਾਰ ਵੱਲੋਂ ਸਾਰੇ ਪੰਜਾਬ ਦੇ ਵਿੱਚ ਨਸ਼ਾ ਤਸਕਰਾਂ ਅਤੇ ਗੈਂਗਸਟਰਾਂ ਦੇ ਖਿਲਾਫ ਜਿਹੜੀ ਮੁਹਿੰਮ ਚੁੜੀ ਗਈ ਹੈ ਜਿਦੇ ਵਿੱਚ ਜ਼ੀਰੋ ਟੋਲਰੈਂਸ ਪਾਲਿਸੀ ਦੇ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ੍ਰੀ ਗੌਰਵਿਆਦ ਬੀਪੀਐਸ ਸ੍ਰੀ ਸ਼ਰਿੰਦਰ ਲੰਬਾ ਜੀ ਐਸਐਸਪੀ ਤਰਨਤਾਰ ਤੇ ਰਿੱਪੂ ਤਪਨ ਐਸਪੀਡੀ ਤਰਨਤਾਰ ਦੀ ਨਿਗਰਾਨੀ ਹੈ ਜਿਹੜੀ ਸਮਗਲਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਥਾਣਾ ਖਾਲੜਾ ਦੀ ਪੁਲਿਸ ਨੂੰ ਬਹੁਤ ਵੱਡੀ ਸਫਲਤਾ حاصل ਜਦੋਂ ਦੋ ਵਿਅਕਤੀਆਂ ਸੰਦੀਪ ਸਿੰਘ ਜਿਹੜਾ ਖੇਮ ਕਰਨ ਦਾ ਰਹਿਣ ਵਾਲਾ ਤੇ ਆਕਾਸ਼ਦੀਪ ਸਿੰਘ ਜਿਹੜਾ ਮਹਿਦੀਪੁਰ ਥਾਣਾ ਖੇਮ ਕਰਨ ਦੇ ਦੋਨੋਂ ਦੋਸ਼ੀ ਜਿਹੜੇ ਥਾਣਾ ਖੇਮ ਕਰਨ ਦੇ ਰਹਿਣ ਵਾਲੇ ਆ ਇਹਨਾਂ ਨੂੰ 264 ਗ੍ਰਾਮ ਹੈਰਨ ਇੱਕ ਮੋਟਰਸਾਈਕਲ ਤੇ ਦੋ ਮੋਬਾਈਲ ਸੈੱਟ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਦੇ ਦੌਰਾਨ ਤਫ਼ਤੀਸ਼ ਇਹਨਾਂ ਪਾਸੋਂ ਇੱਕ ਗਲੌਕ ਪਿਸਟਲ 9mm ਜਿਹੜਾ ਕਿ ਪਾਕਿਸਤਾਨ ਤੋਂ ਡਰੋਨ ਰਾਹੀਂ ਮਗਾਇਆ ਜਾਂਦਾ ਉਹ ਬਰਾਮਦ ਹੋਇਆ ਤੇ ਇਹਨਾਂ ਦੇ ਫੋਨਾਂ ਦੀ ਜਿਹੜੀ ਮੋਡਲੀ ਜਾਂਚ ਕਰਦੇ ਹੋਏ ਇਹਦੇ ਪਾਕਿਸਤਾਨ ਦੇ ਸਮਰੱਥਰਾਂ ਨਾਲ ਸਿੱਧੇ ਸਬੰਧ ਜਿਹੜੇ ਆ ਉਹ ਤਸਦੀਕ ਹੋਏ ਸੋ ਇਹਨਾਂ ਦੇ ਖਿਲਾਫ ਮੁਕੱਦਮਾ ਨੰਬਰ 13 ਡੇਟਡ ਜਿਹੜੀ ਆ 14/1/26 ਅੰਡਰ ਸੈਕਸ਼ਨ ਐਨਡੀਪੀਐਸਐਟ ਤੇ ਆਰਮਜ਼ ਐਕਟ ਥੱਲੇ ਥਾਣਾ ਖਾਲੜਾ ਵੀ ਕੇ ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਇਹਨਾਂ ਨੂੰ ਮੁਕੱਦਮਾ ਆਜਾ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ। ਇਹ ਆਪਰੇਸ਼ਨ ਪੰਜਾਬ ਪੁਲਿਸ ਤੇ ਬੀਐਸਐਫ ਦਾ ਸਾਂਝਾ ਸੀ। ਸੋ ਇਹਨਾਂ ਦੋਸ਼ੀਆਂ ਨੂੰ ਅੱਜ ਪੇਸ਼ ਅਦਾਲਤ ਜਿਹੜਾ ਕੀਤਾ ਜਾ ਰਿਹਾ। ਰਿਮਾਂਡ ਹਾਸਲ ਕਰਕੇ ਇਹਨਾਂ ਪਾਸੋਂ ਇਸ ਗਤੀਵਿਧੀਆਂ ਵਿੱਚ ਸ਼ਾਮਲ ਹੋਰ ਵਿਅਕਤੀਆਂ ਨੂੰ ਵੀ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਕੇ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ। ਤੇ ਨਾਲ ਦੀ ਨਾਲੇ ਤਸਦੀਕ ਕੀਤਾ ਜਾਵੇਗਾ ਕਿ ਅਜਿਹੀਆਂ ਗਤੀਵਿਧੀਆਂ ਦੇ ਵਿੱਚ ਹੋਰ ਕੌਣ-ਕੌਣ ਸ਼ਾਮਲ ਨੇ। ਤੇ ਇਹਨਾਂ ਵੱਲੋਂ ਹੋਰ ਕਿੰਨੇ ਇਹ ਜਿਹੜੀਆਂ ਡਿਲੀਵਰੀਜ਼ ਜੋ ਪਾਕਿਸਤਾਨ ਤੋਂ ਲਈਆਂ ਗਈਆਂ ਨੇ ਸੋ ਜਿੱਥੇ ਸਮਗਲਨਾ ਦੇ ਖਿਲਾਫ ਆਈ ਕਾਰਵਾਈ ਕਰ ਰਹੇ ਉੱਥੇ ਨਾਅ ਦੇ ਨਾਲ ਗੈਂਗਸਟਰਾਂ ਦੇ ਖਿਲਾਫ ਵੀ ਕਾਰਵਾਈ ਚੱਲ ਰਹੀ ਹੈ। ਰੋਜ਼ਾਨਾ ਤੁਸੀਂ ਦੇਖਿਆ ਹੋਵੇਗਾ ਕਿ ਬਾਰਡਰ ਦੇ ਉੱਤੇ ਚੌਕਸੀ ਜਿਹੜੀ ਆ ਉਹ ਬਹੁਤ ਜ਼ਿਆਦਾ ਵਧਾ ਦਿੱਤੀ ਗਈ ਹੈ। ਜਿੱਥੇ 100-150 ਦੇ ਕਰੀਬ ਵਿਅਕਤੀ ਜਿਹੜੇ ਪੀਸੀਆਰ ਤੇ ਦਿਨ ਰਾਤ ਚੌਕਸੀ ਕਰ ਰਹੇ ਖਸਤੋ علاوہ ਜਿਹੜੇ 7 ਤੋਂ 8 ਜਿਹੜੇ ਗੱਡੀਆਂ ਨੇ ਉਹ ਲਗਾਤਾਰ ਪੈਟਰੋਲਿੰਗ ਕਰ ਰਹੀਆਂ ਨੇ ਇਸ ਤੋਂ ਇਲਾਵਾ ਬੀਐਸਰ ਵੱਲੋਂ ਵੀ ਤੇ ਜਿਹੜੀ ਪੰਜਾਬ ਪੁਲਿਸ ਵੱਲੋਂ ਵੀ ਗਣਤੰਤਰਤਾ ਦਿਵਸ ਨੂੰ ਮਤੇ ਨਜ਼ਰ ਰੱਖਦੇ ਹੋਏ ਚੌਕਸੀ ਵਧਾਈ ਗਈ ਹੈ ਸੋ ਕਿਸੇ ਵੀ ਜੋ ਗੈਰ ਕਾਨੂੰਨੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਵਿਅਕਤੀ ਆ ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਵੇ